ਵਾਹਨ ਚਾਲਕਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਕੇਂਦਰੀ ਸੜਕ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਜੂਨ ਦੇ ਵਿੱਚ ਫਾਸਟੈਗ ਸਾਲਾਨਾ ਪਾਸ ਜਾਰੀ ਕਰਨ ਦਾ ਐਲਾਨ ਕੀਤਾ ਸੀ। ਗੈਰ ਵਪਾਰਕ ਵਾਹਨਾਂ ਲਈ ਜਾਰੀ ਕੀਤੇ ਗਏ ਇਸ ਪਾਸ ਦੀ ਕੀਮਤ 3000 ਰੁਪਏ ਹੋਵੇਗੀ, ਜੋ ਇਸ ਮਹੀਨੇ 15 ਅਗਸਤ ਤੋਂ ਲਾਗੂ ਹੋਵੇਗੀ। ਇਹ ਫਾਸਟੈਗ ਸਾਲਾਨਾ ਪਾਸ ਸਿਰਫ ਰਾਸ਼ਟਰੀ ਰਾਜਮਾਰਗਾਂ ਲਈ ਵੈਧ ਹੋਵੇਗਾ। ਕੇਂਦਰੀ ਮੰਤਰੀ ਨੇ ਕਿਹਾ ਕਿ ਇਹ ਪਾਸ ਜਾਰੀ ਹੋਣ ਦੀ ਮਿਤੀ ਤੋਂ 1 ਸਾਲ ਜਾਂ 200 ਯਾਤਰਾਵਾਂ, ਜੋ ਵੀ ਪਹਿਲਾਂ ਵੀ ਹੋਵੇ, ਲਈ ਵੈਧ ਹੋਵੇਗਾ। ਇੱਥੇ ਅਸੀਂ ਜਾਣਾਂਗੇ ਕਿ ਫਾਸਟੈਗ ਸਾਲਾਨਾ ਪਾਸ ਕਿਵੇਂ ਖਰੀਦਣਾ। ਜਿਨ੍ਹਾਂ ਵਾਹਨਾਂ ਦੇ ਵਿੱਚ ਪਹਿਲਾਂ ਹੀ ਫਾਸਟੈਗ ਲਗਾਇਆ ਹੋਇਆ, ਉਹਨਾਂ ਨੂੰ ਵੱਖਰਾ ਫਾਸਟੈਗ ਸਾਲਾਨਾ ਪਾਸ ਖਰੀਦਣ ਦੀ ਜ਼ਰੂਰਤ ਨਹੀਂ। ਫਾਸਟੈਗ ਸਾਲਾਨਾ ਪਾਸ ਤੁਹਾਡੇ ਮੌਜੂਦਾ ਆਮ ਫਾਸਟੈਗ ਵਿੱਚ ਹੀ ਕਿਰਿਆਸ਼ੀਲ ਹੋ ਜਾਵੇਗਾ। ਹਾਲਾਂਕਿ ਇਸ ਦੇ ਲਈ ਤੁਹਾਡਾ ਫਾਸਟੈਗ ਵਾਹਨ ਦੀ ਵਿੰਡਸ਼ੀਲਡ ਤੇ ਸਹੀ ਢੰਗ ਨਾਲ ਲਗਾਇਆ ਜਾਣਾ ਚਾਹੀਦਾ। ਇੱਕ ਵੈਧ ਰਜਿਸਟ੍ਰੇਸ਼ਨ ਨੰਬਰ ਤੁਹਾਡੇ ਫਾਸਟੈਗ ਨਾਲ ਲਿੰਕ ਕੀਤਾ ਜਾਣਾ ਚਾਹੀਦਾ ਤੇ ਇਸ ਨੂੰ ਬਲੈਕ ਲਿਸਟ ਨਹੀਂ ਕੀਤਾ ਜਾਣਾ ਚਾਹੀਦਾ। ਧਿਆਨ ਰੱਖੋ ਕਿ ਫਾਸਟੈਗ ਸਾਲਾਨਾ ਪਾਸ ਸਿਰਫ ਹਾਈਵੇ ਯਾਤਰਾ ਮੋਬਾਈਲ ਐਪ ਜਾਂ NHAI ਦੀ ਵੈਬਸਾਈਟ ਤੋਂ ਹੀ ਖਰੀਦਿਆ ਜਾ ਸਕਦਾ। ਆਪਣੇ ਮੌਜੂਦਾ ਫਾਸਟੈਗ ਤੇ ਫਾਸਟੈਗ ਸਾਲਾਨਾ ਪਾਸ ਐਕਟੀਵੇਟ ਕਰਨ ਲਈ ਤੁਹਾਨੂੰ ਹਾਈਵੇ ਯਾਤਰਾ ਮੋਬਾਈਲ ਐਪ ਜਾਂ NHAI ਦੀ ਵੈਬਸਾਈਟ ਤੇ ਜਾਣਾ ਪਵੇਗਾ, 3000 ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਫਾਸਟੈਗ ਸਾਲਾਨਾ ਪਾਸ ਐਕਟੀਵੇਟ ਕਰਨ ਲਈ ਭੁਗਤਾਨ ਕਰਦੇ ਸਮੇਂ ਤੁਹਾਨੂੰ ਇਹ ਵਿਕਲਪ ਚੁਣਨਾ ਪਵੇਗਾ। ਭੁਗਤਾਨ ਪੂਰਾ ਹੋਣ ਤੋਂ ਬਾਅਦ ਤੁਹਾਡਾ ਫਾਸਟੈਗ ਸਾਲਾਨਾ ਪਾਸ ਐਕਟੀਵੇਟ ਹੋ ਜਾਵੇਗਾ। ਫਾਸਟੈਗ ਸਾਲਾਨਾ ਪਾਸ ਐਕਟੀਵੇਟ ਹੋਣ ਤੋਂ ਬਾਅਦ ਤੁਹਾਡੇ ਫਾਸਟੈਗ ਦੇ ਵਿੱਚ ਦੋ ਖਾਤੇ ਬਣਾਏ ਜਾਣਗੇ। ਇਹਨਾਂ ਦੇ ਵਿੱਚ ਇੱਕ ਖਾਤਾ ਤੁਹਾਡਾ ਆਮ ਫਾਸਟੈਗ ਖਾਤਾ ਹੋਵੇਗਾ ਤੇ ਦੂਜਾ ਖਾਤਾ ਫਾਸਟੈਗ ਸਾਲਾਨਾ ਪਾਸ ਦਾ ਹੋਵੇਗਾ। ਫਾਸਟੈਗ ਸਾਲਾਨਾ ਪਾਸ ਦੇਸ਼ ਭਰ ਦੇ ਰਾਸ਼ਟਰੀ ਰਾਜਮਾਰਗਾਂ ਤੇ ਸਾਰੇ ਟੋਲ ਪਲਾਜ਼ਿਆਂ ਤੇ ਵੈਧ ਹੋਵੇਗਾ। ਇਹ ਸਾਲਾਨਾ ਪਾਸ ਸਟੇਟ ਹਾਈਵੇ ਦੇ ਟੋਲ ਪਲਾਜ਼ਾ ਤੇ ਵੈਧ ਨਹੀਂ ਹੋਵੇਗਾ। ਜੇਕਰ ਤੁਸੀਂ ਕਿਸੇ ਵੀ ਰਾਸ਼ਟਰੀ ਰਾਜਮਾਰਗ ਦੇ ਟੋਲ ਪਲਾਜ਼ਾ ਤੋਂ ਲੰਘ ਰਹੇ ਹੋ ਤਾਂ ਤੁਹਾਡਾ ਟੋਲ ਫਾਸਟੈਗ ਸਾਲਾਨਾ ਪਾਸ ਤੋਂ ਕੱਟਿਆ ਜਾਵੇਗਾ। ਇਸੇ ਤਰ੍ਹਾਂ ਜੇਕਰ ਤੁਸੀਂ ਕਿਸੇ ਸਟੇਟ ਜਾਂ ਹਾਈਵੇ ਤੇ ਟੋਲ ਪਲਾਜ਼ਾ ਤੋਂ ਲੰਘ ਰਹੇ ਹੋ ਤਾਂ ਤੁਹਾਡਾ ਟੋਲ ਆਮ ਫਾਸਟੈਗ ਖਾਤੇ ਵਿੱਚੋਂ ਕੱਟਿਆ ਜਾਵੇਗਾ। ਧਿਆਨ ਰੱਖੋ ਕਿ ਫਾਸਟੈਗ ਸਾਲਾਨਾ ਪਾਸ ਸਿਰਫ ਹਾਈਵੇ ਯਾਤਰਾ ਮੋਬਾਈਲ ਐਪ ਜਾਂ NHAI ਦੀ ਵੈਬਸਾਈਟ ਤੋਂ ਹੀ ਖਰੀਦਿਆ ਜਾ ਸਕਦਾ। ਆਪਣੇ ਮੌਜੂਦਾ ਫਾਸਟੈਗ ਤੇ ਫਾਸਟੈਗ ਸਾਲਾਨਾ ਪਾਸ ਐਕਟੀਵੇਟ ਕਰਨ ਲਈ ਤੁਹਾਨੂੰ ਹਾਈਵੇ ਯਾਤਰਾ ਮੋਬਾਈਲ ਐਪ ਜਾਂ NHAI ਦੀ ਵੈਬਸਾਈਟ ਤੇ ਜਾਣਾ ਪਵੇਗਾ ਤੇ 3000 ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਫਾਸਟੈਗ ਸਾਲਾਨਾ ਪਾਸ ਐਕਟੀਵੇਟ ਕਰਨ ਲਈ ਭੁਗਤਾਨ ਕਰਦੇ ਸਮੇਂ ਤੁਹਾਨੂੰ ਇਹ ਵਿਕਲਪ ਚੁਣਨਾ ਪਵੇਗਾ ਤੇ ਭੁਗਤਾਨ ਪੂਰਾ ਹੋਣ ਤੋਂ ਬਾਅਦ ਤੁਹਾਡਾ ਫਾਸਟੈਗ ਸਾਲਾਨਾ ਪਾਸ ਐਕਟੀਵੇਟ ਹੋ ਜਾਵੇਗਾ। ਫਾਸਟੈਗ ਸਾਲਾਨਾ ਪਾਸ ਐਕਟੀਵੇਟ ਹੋਣ ਤੋਂ ਬਾਅਦ ਹੀ ਤੁਹਾਡਾ ਫਾਸਟੈਗ ਵਿੱਚ ਦੋ ਖਾਤੇ ਬਣਾਏ ਜਾਣਗੇ। ਇਹਨਾਂ ਦੇ ਵਿੱਚੋਂ ਇੱਕ ਖਾਤਾ ਤੁਹਾਡਾ ਆਮ ਫਾਸਟੈਗ ਖਾਤਾ ਹੋਵੇਗਾ ਤੇ ਦੂਜਾ ਖਾਤਾ ਫਾਸਟੈਗ ਸਾਲਾਨਾ ਪਾਸ ਦਾ ਹੋਵੇਗਾ। ਫਾਸਟੈਗ ਸਾਲਾਨਾ ਪਾਸ ਦੇਸ਼ ਭਰ ਦੇ ਰਾਸ਼ਟਰੀ ਰਾਜਮਾਰਗਾਂ ਦੇ ਸਾਰੇ ਟੋਲ ਪਲਾਜ਼ਿਆਂ ਤੇ ਵੈਧ ਹੋਵੇਗਾ।